ਦੇਖੋ ਜਦੋਂ ਮੈਂ ਬੱਚੇ ਨੂੰ ਮੈਲਾ ਨਾਈ ਹੈ ਨਾ ਮੇਰੇ ਲਈ ਸਿੱਧੂ ਮੂਸੇ ਵਾਲਾ ਮੇਰਾ ਭਰਾ ਸੀਗਾ ਤੇ ਆਹ ਛੋਟਾ ਸਿੱਧੂ ਵੀ ਮੇਰੇ ਛੋਟੇ ਭਰਾਵਾਂ ਵਰਗਾ ਹੈ ਸਿੱਧੂ ਮੂਸੇ ਵਾਲਾ ਦਾ ਮੰਗੇਤਰ ਦੱਸਿਆ ਜਾ ਰਿਹਾ ਤੇ ਇੱਕੋ ਦੂਜੇ ਪਾਸੇ ਹੋਰ ਵੀਡੀਓਜ਼ ਚੱਲ ਰਹੀਆਂ ਨੇ ਜਿਤੇ ਵਿੱਚ ਕਾਊਂਟਰ ਕੀਤਾ ਗਿਆ ਉਹ ਜਿਹੜੇ ਵੀਰ ਨੇ ਕਾਊਂਟਰ ਕੀਤਾ ਮੈਂ ਉਹਦਾ ਤਹਿ ਦਿਲੋਂ ਧੰਨਵਾਦ ਕਰਦੀ ਆਂ ਪਰ ਜਿਨ੍ਹਾਂ ਨੇ ਆਹਾ ਗਲਤ ਤਰੀਕੇ ਦੇ ਨਾਲ ਨਾਂ ਬਿਲਾਇਆ ਜਾ ਰਿਹਾ ਹੈ ਬਹੁਤ ਬਹੁਤ ਮਾੜੀ ਗੱਲ ਹੈ ਮੈਂ ਮੈਂ ਇੰਨੀ ਜਿਆਦਾ ਅਫਸਰਡ ਹੋ ਗਈ ਮੇਰੇ ਬੱਚਿਆਂ ਨੇ ਵੀ ਵੇਖਿਆ ਤੇ ਹੈਰਾਨੀ ਵਾਲੀ ਗੱਲ ਹੈ ਵੀ ਤੁਸੀਂ ਜਾਣਦੇ ਨਹੀਂ ਤੁਹਾਨੂੰ ਪਤਾ ਨਹੀਂ ਤੁਹਾਨੂੰ ਰਿਸ਼ਤਾ ਨਹੀਂ ਪਤਾ ਤੇ ਬੇਬੁਨਿਆਦ ਆਪਣੀ ਮਰਜ਼ੀ ਦੇ ਨਾਲ ਤੁਸੀਂ ਕਿਸੇ ਦਾ ਵੀ ਨਾ ਕਿਸੇ ਦੇ ਨਾਲ ਵੀ ਜੋੜ ਦੋਗੇ जिने भी पई है जिथे भी पई है उन ਤੁਹਾਨੂੰ ਸਾਰ ਤੁਹਾਨੂੰ ਪਤਾ ਹੈ ਚੰਗੀ ਤਰ੍ਹਾਂ ਤੇ ਤੁਸੀਂ ਆਪਦੀ ਐਕਟ ਦੇ ਲਈ ਅਪੋਲੋਜਾਈਜ਼ ਕਰੋ ਨਹੀਂ ਤਾਂ ਫਿਰ ਮੈਂ ਦੇਖੂਗੀ ਵੀ ਮੈਂ ਤੁਹਾਨੂੰ ਕਾਊਂਟਰ ਕਿਵੇਂ ਕਰਨਾ ਹੈ ਦੇਖੋ ਜਦੋਂ ਮੈਂ ਬੱਚੇ ਨੂੰ ਮਿਲਨ ਆਈ ਹੈ ਨਾ ਮੇਰੇ ਲਈ ਸਿੱਧੂ ਮੂਸੇ ਵਾਲਾ ਮੇਰਾ ਭਰਾ ਸੀਗਾ ਤੇ ਆ ਛੋਟਾ ਸਿੱਧੂ ਵੀ ਮੇਰੇ ਛੋਟੇ ਭਰਾਵਾਂ ਵਰਗਾ ਹੈ ਤੇ ਮੈਨੂੰ ਤਾਂ ਅੱਜ ਸਵੇਰੇ ਸਾਡੇ ਫੈਮਿਲੀ ਫਰੈਂਡ ਨੇ ਉਹਨਾਂ ਦਾ ਫੋਨ ਆਇਆ ਵੀ ਭੈਣ ਜੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜਿਦੇ ਵਿੱਚ ਤੁਹਾਨੂੰ ਸਿੱਧੂ ਮੂਸੇਵਾਲਾ ਦਾ ਮੰਗੇਤਰ ਦੱਸਿਆ ਜਾ ਰਿਹਾ ਤੇ ਇੱਕੋ ਦੂਜੇ ਪਾਸੇ ਹੋਰ ਵੀਡੀਓਜ਼ ਚੱਲ ਰਹੀਆਂ ਨੇ ਜਿਦੇ ਵਿੱਚ ਕਾਊਂਟਰ ਕੀਤਾ ਗਿਆ ਉਹ ਜਿਹੜੇ ਵੀਰ ਨੇ ਕਾਊਂਟਰ ਕੀਤਾ ਮੈਂ ਉਹਦਾ तहे ਦਿਲੋਂ ਧੰਨਵਾਦ ਕਰਦੀ ਆ ਪਰ ਜਿਨ੍ਹਾਂ ਨੇ ਆਹਾ ਗਲਤ ਤਰੀਕੇ ਦੇ ਨਾਲ ਨਾ ਫਿਲਾਇਆ ਜਾ ਰਿਹਾ ਬਹੁਤ ਬਹੁਤ ਮਾੜੀ ਗੱਲ ਹੈ ਮੈਂ ਸਵੇਰ ਦਾ ਮੈਂ ਇੰਨੀ ਜਿਆਦਾ ਅਪਸੈਟ ਹੋ ਗਈ ਮੇਰੇ ਬੱਚਿਆਂ ਨੇ ਵੀ ਵੇਖਿਆ ਤੇ ਹੈਰਾਨੀ ਵਾਲੀ ਗੱਲ ਹੈ ਵੀ ਤੁਸੀਂ ਜਾਣਦੇ ਨਹੀਂ ਤੁਹਾਨੂੰ ਪਤਾ ਨਹੀਂ ਤੁਹਾਨੂੰ ਰਿਸ਼ਤਾ ਨਹੀਂ ਪਤਾ ਤੇ ਬੇਬੁਨਿਆਦ ਆਪਣੀ ਮਰਜ਼ੀ ਦੇ ਨਾਲ ਤੁਸੀਂ ਕਿਸੇ ਦਾ ਵੀ ਨਾ ਕਿਸੇ ਦੇ ਨਾਲ ਵੀ ਜੋੜ ਦੋਗੇ ਤੇ ਲੋਕ ਤੁਹਾਡੇ ਤੇ ਫਿਰ ਵਿਸ਼ਵਾਸ ਕਰਨਾ ਛੱਡ ਦੇਣਗੇ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਇੱਕ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡਾ ਸਤੰਭ ਮੰਨਿਆ ਜਾਂਦਾ ਹੈ ਕਿ ਇਹ ਸੱਚਾਈ ਦਿਖਾਉਂਦਾ ਸੱਚੀਆਂ ਗੱਲਾਂ ਕਰਦਾ ਹੈ ਔਰ ਗਰਾਉਂਡ ਤੇ ਜਾ ਕੇ ਰਿਪੋਰਟਿੰਗ ਕਰਦਾ ਹੈ ਪਰ ਜੇ ਤੁਸੀਂ ਮਨਕਰੰਤਾ ਆਪਣੇ ਸਟੂਡੀਓ ਚ ਬਹਿ ਕੇ ਕਿਸੇ ਦੇ ਵੀ ਨਾਂ ਨਾਲ ਕਿਸੇ ਦਾ ਵੀ ਨਾਂ ਜੋੜ ਦੋਗੇ ਗਲਤ ਮਲਤਫਵਾਮਾ ਫਲਾਓਗੇ ਮਨਮਰਜ਼ੀਆਂ ਕਰੋਗੇ ਤਾਂ ਉਹ ਟਾਈਮ ਦੂਰ ਨਹੀਂ ਹੈ ਜਦੋਂ ਸਾਰੇ ਸੋਸ਼ਲ ਮੀਡੀਆ ਦੇ ਚੈਨਲਸ ਬੰਦ ਹੋ ਜਾਣਗੇ ਤੇ ਲੋਕਾਂ ਨੇ ਤੁਹਾਡੇ ਤੇ ਵੀ ਵਿਸ਼ਵਾਸ ਕਰਨਾ ਛੱਡ ਦੇਣਾ ਜਿਵੇਂ ਮੇਨਸਟ੍ਰੀਮ ਮੀਡੀਆ ਤੇ ਅੱਜ ਦੇ ਟਾਈਮ 'ਚ ਲੋਕ ਜ਼ਿਆਦਾ ਨਹੀਂ ਦੇਖਦੇ ਹੈਗੇ ਚੈਨਲਸ ਨੂੰ ਸੋ ਅਵੋਇਡ ਕਰੋ ਸਿੱਧੂ ਨਾਲ ਕਦੋਂ ਰਾਪਤ ਹੋਇਆ ਗੱਲਬਾਤ ਹੋਈ ਸੀ ਜਦੋਂ ਸਿੱਧੂ ਹੈਗਾ ਸੀ ਤਾਂ ਕੋਈ ਸੀ ਮੁਲਾਕਾਤ ਹਾਂ ਹਾਂ ਸਿੱਧੂ ਨਾਲ ਮੁਲਾਕਾਤ ਹੋਈ ਹੈ ਕਾਫੀ ਵਾਰ ਹੋਈ ਔਰ ਇੰਨਾ ਜ਼ਿਆਦਾ ਸਮਝਦਾਰ ਸਿਆਣਾ ਤੇ ਸੁਲਝਿਆ ਸੀਗਾ ਔਰ ਸਭ ਤੋਂ ਵਧੀਆ ਗੱਲ ਉਹਦੀ ਮੈਨੂੰ ਇਹ ਲੱਗਦੀ ਸੀ ਕਿ ਇੰਨਾ ਡਾਊਨ ਟੂ ਅਰਥ ਸੀਗਾ ਵੀ ਉਹਦੇ ਵਿੱਚ ਇੰਨਾ ਨੇਮ ਫੇਮ ਨਹੀਂ ਤਾਂ ਮਾੜਾ ਜਾਂ ਨੇਮ ਫੇਮ ਕਿਸੇ ਨੂੰ ਮਿਲੇ ਤਾਂ ਬੰਦੇ ਨੂੰ ਕੀ ਕਹਿੰਦੇ ਸਿਰ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਪਰ ਉਹ ਬਹੁਤ ਹੀ ਸਿੰਪਲ ਤੇ ਡਾਊਨ ਟੂ ਅਰਥ ਸੀਗਾ ਤੇ ਉਹਦੇ ਨਾਲ ਮੇਰੀ ਕਾਫੀ ਵਾਰ ਮੁਲਾਕਾਤ ਹੋਈ ਹੈ ਇਵਨ ਆਂਟੀ ਨਾਲ ਮੇਰੀ ਆ ਜ਼ਿਆਦਾ ਨੇੜਤਾ ਹੈ ਤੇ ਲਾਈਕ ਆ ਫੈਮਿਲੀ ਹਾਂ ਜੀ ਮੈਡਮ ਜਿਹੜਾ ਆਈਡੀ ਤੋਂ ਪਾਇਆ ਗਿਆ ਉਹ ਵਾਇਰਲ ਕੀਤੀ ਗਿਆ ਉਹ ਗੱਲਬਾਤ ਉਹ ਹੀ ਪਤਾ ਲੱਗੇ ਕਿਹੜੀ ਆਈਡੀ ਹੈ ਨਹੀਂ ਮੈਨੂੰ ਤਾਂ ਇੱਕ ਕਾਊਂਟਰ ਵਾਲਾ ਪਤਾ ਹੈ ਵੀ ਜਿਹੜਾ ਕਾਊਂਟਰ ਕੀਤਾ ਗਿਆ ਸੀਗਾ ਵੀ ਆ ਫੋਟੋਗ੍ਰਾਫ ਵਾਇਰਲ ਹੋ ਰਹੀ ਹੈ ਤੁਸੀਂ ਤੁਸੀਂ ਸਾਂਝੀ ਕੀਤੀ ਸੀ ਫੋਟੋ ਉਹ ਫੇਸਬੁੱਕ ਮੇਰੇ ਸਾਰੇ ਸੋਸ਼ਲ ਮੀਡੀਆ ਤੇ ਹੈਗੀ ਆ ਮੇਰੇ ਇੰਸਟਾਗ੍ਰam ਤੇ ਹੈ ਮੇਰੇ ਫੇਸਬੁੱਕ ਤੇ ਅ ਮੇਰੇ ਪੇਜ ਤੇ ਅੰਮ੍ਰਿਤ ਗੱਲ ਤੇ ਇੰਸਟਾ ਦੇ ਉੱਤੇ ਐ ਸਾਰੇ ਕੋਈ ਗੱਲ ਮਾੜੀ ਗੱਲ ਨਹੀਂ ਗੀ ਉਹ ਆਂਟੀ ਦੇ ਨਾਲ ਬੇਬੀ ਦੇ ਨਾਲ ਮੇਰੀ ਫੋਟੋ ਆ ਠੀਕ ਐ ਤੁਸੀਂ ਸਹੀ ਇਨਫਰਮੇਸ਼ਨ ਨਾਲ ਉਹਨੂੰ ਯੂਜ਼ ਕਰੋ ਕੋਈ ਕੋਈ ਤੁਹਾਨੂੰ ਗਰੇਜ ਨਹੀਂ ਕਰਦਾ ਪਰ ਤੁਸੀਂ ਰਿਸ਼ਤਿਆਂ ਨੂੰ ਇਸ ਤਰੀਕੇ ਦੇ ਨਾਲ ਗਲਤਮਲਤ ਪੋਟਰੇ ਕਰੋਗੇ ਤੇ ਬਹੁਤ ਬਹੁਤ ਮਾੜੀ ਗੱਲ ਹਰ ਵਾਰਾਂ ਦੀ ਕਰਾਈ ਮੰਗੇਤਰ ਨੂੰ ਕਾਊਂਟਰ ਕੀਤਾ ਜਾਂਦਾ ਜੇ ਮਤਲਬ ਵਾਇਰਲ ਕੀਤਾ ਜਾਂਦਾ ਹੈ ਤੁਸੀਂ ਪੁੱਛ ਰਹੇ ਹੋ ਵੀ ਦਰਜ ਕਰਵਾਈ ਤੁਸੀਂ ਨੇ ਕਿਤੇ ਫੋਟੋ ਸਾਈਬਰ ਨਹੀਂ ਹਜੇ ਮੈਂ ਸ਼ਿਕਾਇਤ ਦਰਜ ਨਹੀਂ ਕਰਾਈ ਹੈਗੀ ਮੈਨੂੰ ਐ ਲੱਗਦਾ ਹੁੰਦਾ ਹੈ ਵੀ ਜਿਹੜੇ ਵੀ ਸੋਸ਼ਲ ਮੀਡੀਆ ਚਲਾ ਰਹੇ ਨੇ ਮੇਰੇ ਵੀਰ ਨੇ ਮੈਂ ਇੱਕ ਵਾਰ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਨੀ ਆ ਔਰ जिने भी पई है जिथे भी पई है उन ਤੁਹਾਨੂੰ ਤੁਹਾਨੂੰ ਪਤਾ ਹੈ ਚੰਗੀ ਤਰ੍ਹਾਂ ਤੇ ਤੁਸੀਂ ਆਪਦੀ ਐਕਟ ਦੇ ਲਈ ਅਪੋਲੋਜਾਈਜ਼ ਕਰੋ ਨਹੀਂ ਤਾਂ ਫਿਰ ਮੈਂ ਦੇਖੂਗੀ ਵੀ ਮੈਂ ਤੁਹਾਨੂੰ ਕਾਊਂਟਰ ਕਿਵੇਂ ਕਰਨਾ बिकॉज ਇਹ ਇਕ ਤਾਂ ਜਿਹਾ ਪਾ ਗੱਲ ਕਰਦੇ ਆ ਉਸਦੇ ਮੰਗੇਤਰ ਨੂੰ ਲੈ ਕੇ ਹਰ ਵਾਰ ਕਿਸੇ ਨਾ ਕਿਸੇ ਤਰੀਕੇ ਨਾਲ ਲਿਆਂਦਾ ਜਾਂਦਾ ਵਿੱਚ ਕਿਤੇ ਲੱਗਦਾ ਨਹੀਂ ਵੀ ਉਹ ਰਿਸ਼ਤਿਆਂ ਨੂੰ ਸਾਹਮਣੇ ਕਿਉਂ ਲਿਆਉਣਾ ਕਿਉਂ ਉਹਨਾਂ ਗੱਲਾਂ ਨੂੰ ਵਾਰ-ਵਾਰ ਸਾਹਮਣੇ ਲੈ ਕੇ ਆਉਣਾ ਵਾਇਰਲ ਕਰਦਾ ਬਿਲਕੁਲ ਨਹੀਂ ਲਿਆਉਣਾ ਚਾਹੀਦਾ ਹੈਗਾ ਉਹ ਵੀ ਕਿਸੇ ਦੀ ਧੀ ਪੈਣਾ ਹੈ ਔਰ ਉਹਦੇ ਤੇ ਜੋ ਬੀਤੀ ਹੈ ਉਹ ਉਹਨੂੰ ਹੀ ਪਤਾ ਹੈ ਹੋਰ ਕੋਈ ਨਹੀਂ ਜਾਣ ਸਕਦਾ ਹੈਗਾ ਪੁਰਾਣੇ ਜ਼ਖਮਾਂ ਨੂੰ ਖਰੇਦੋਂਗੇ ਤਾਂ ਉਹਦੇ ਵਿੱਚ ਉਹਨਾਂ ਨੇ ਨਾਸੂਰ ਬਣ ਜਾਣਾ ਤੇ ਅਵਾਇਡ ਕਰਨਾ ਚਾਹੀਦਾ ਹੈ ਵੀ ਕਿਸੇ ਨੂੰ ਵੀ ਬੇ ਬੁਨਿਆਦ ਪੁਰਾਣੀਆਂ ਚੀਜ਼ਾਂ ਨੂੰ ਲਿਆ ਕੇ ਅਵੋਇਡ ਕਰਨਾ ਚਾਹੀਦਾ ਮੈਂ ਕਹੂੰਗੀ ਵੀ ਗਰੇਜ਼ ਕਰੋ ਇਹ ਚੀਜ਼ ਤੁਹਾਡੇ ਕਿਰਦਾਰਾਂ ਨੂੰ ਸ਼ੋਭਾ ਨਹੀਂ ਦਿੰਦੀ ਹੈਗੀ ਤੇ ਸਾਨੂੰ ਵੀ ਤੁਹਾਡੇ ਤੇ ਸੋਸ਼ਲ ਮੀਡੀਆ ਤੇ ਸਵਾਲ ਚੁੱਕਣ ਲਈ ਮਜਬੂਰ ਨਾ ਕਰੋ ਵੀ ਅਸੀਂ ਮੈਂ ਬਹੁਤ ਸੌਫਟ ਆਮ ਹੈ ਕਿਸੇ ਨੂੰ ਟਾਰਗੇਟ ਕਰਨਾ ਨਹੀਂ ਚਾਹੁੰਦੀ ਹੈਗੀ ਪਰ ਜੇ ਤੁਸੀਂ बार-बार ਇਸ ਚੀਜ਼ ਨੂੰ ਕਰੋਗੇ ਤਾਂ ਫਿਰ ਮੈਂ ਜਦੋਂ ਮੈਂ ਐਕਸ਼ਨ ਲਿਆ ਫਿਰ ਤੁਸੀਂ ਸਾਰੇ ਟਰਬਲ ਚਾਹੋਗੇ ਤੇ ਅਵੋਇਡ ਕਰੋ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸ਼ਰਮ ਹੀ ਨਹੀਂ ਮੰਨਦੇ ਹਰ ਵਾਰ ਕੁਛ ਨਾ ਕੁਛ ਢੇਡੇ ਵਿੰਗੇ ਤਰੀਕੇ ਨਾਲ ਪਹਿਲਾਂ ਇਹ ਕਿਹਾ ਜਾ ਰਿਆ ਸੀ ਵੀ ਜੁੜਵੇਂ ਬੱਚੇ ਨੇ ਇਸ ਤਰੀਕੇ ਨਾਲ ਵਾਇਰਲ ਕਰ ਦਿਆ ਕੀ ਕਹੋਗੇ ਉਹਨਾਂ ਨੂੰ ਉਹਨਾਂ ਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਇਸ ਚੀਜ਼ ਤੋਂ ਗਰੇਜ਼ ਕਰਨਾ ਚਾਹੀਦਾ ਔਰ ਹੁਣ ਮੈਂ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਵਾਰਨਿੰਗ ਦੇ ਰਹੀਆਂ ਵੀ ਹਰ ਬੰਦੇ ਨੂੰ ਇਹ ਲੱਗਦਾ ਹੁੰਦਾ ਵੀ ਚੱਲ ਛੱਡ ਚੱਲ ਛੱਡ ਪਰ ਬਹੁਤ ਵਾਰ ਹੁਣ ਛੱਡੀਆਂ ਨਹੀਂ ਜਾਣੀਆਂ ਹੈਗੀਆਂ ਚੀਜ਼ਾਂ ਆਪਦੀਆਂ ਮਨਮਰਜ਼ੀਆਂ ਤੋਂ ਕਿਉਂਕਿ ਪਾਣੀ ਸਿਰ ਤੋਂ ਉੱਤੇ ਦੀ ਜਾ ਰਿਹਾ ਹੈ ਹਰ ਇੱਕ ਦੇ ਲਈ ਮੈਂ ਵੇਖਿਆ ਵੀ ਲਿਖਿਆ ਕੁਝ ਹੋਰ ਹੁੰਦਾ ਚੀਜ਼ਾਂ ਅੰਦਰੋਂ ਖਿਸ਼ੋਰ ਹੁੰਦੀਆਂ ਨੇ ਬਹੁਤ ਤੁਸੀਂ ਲੋਕਾਂ ਨੂੰ ਗੁੰਮਰਾਹ ਤੇ ਆਪਦੇ ਵੱਲ ਪਤਾ ਨਹੀਂ ਵਿਊ ਫੋਲੋਅਰ ਦੇ ਵਿਊਜ਼ ਨਾ ਵਧਣਗੇ ਫੋਲੋਅਰ ਦੇਖੋ ਲੋਕ ਇੱਕ ਵਾਰ ਤੁਹਾਨੂੰ ਦੇਖ ਲੈਣਗੇ ਖੋਲ ਲੈਣਗੇ ਪਰ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਗੱਲ ਕੁਝ ਹੋਰ ਹੈ ਅਗਲੀ ਵਾਰ ਤੁਹਾਨੂੰ ਲਾਈਕ ਤੇ ਦੇਖਣਾ ਹੀ ਨਹੀਂਗਾ ਫੇਰ ਤੁਹਾਡਾ ਕਿਵੇਂ ਪ੍ਰੋਮੋਸ਼ਨ ਹੋਊਗੀ ਸੋ ਸਹੀ ਕੰਮ ਕਰੋ ਚੰਗਾ ਕੰਮ ਕਰੋ ਚੰਗੇ ਕੰਮ ਨੂੰ ਅਸੀਂ ਸਾਰੇ ਐਪਰੀਸ਼ੀਏਟ ਕਰਾਂਗੇ ਰਾਤ ਜਿਹੜੀ ਘਟਨਾ ਹੋਈ ਕਿਵੇਂ ਅੰਕਲ ਜੀ ਉਹ ਵੀ ਸਾਹਮਣੇ ਆਏ ਦੱਸਿਆ ਕਿ ਪਰੇਸ਼ਾਨ ਕੀਤਾ ਜਾ ਰਿਹਾ ਉਸ ਵਾਰ ਕੀ ਕਹਣਾ ਚਾਹੁੰਦੇ ਮੈਂ ਕਹਿਣਾ ਚਾਹੁੰਨੀ ਆ ਪੰਜਾਬ ਸਰਕਾਰ ਨੂੰ ਵੀ ਤੁਸੀਂ ਸਿੱਧੂ ਮੂਸੇਵਾਲੇ ਨੂੰ 2 ਸਾਲ ਹੋ ਗਏ ਇਨਸਾਫ ਨਹੀਂ ਦਿਵਾਇਆ ਔਰ ਉਹ ਗਿਆ ਵੀ ਤੁਹਾਡੀਆਂ ਗਲਤੀਆਂ ਕਰਕੇ ਸੀਗਾ ਜਿਸ ਤਰੀਕੇ ਦੇ ਨਾਲ ਤੁਸੀਂ ਸਿਕਿਉਰਿਟੀ ਲਿੱਤੀ ਔਰ ਉਹਨੂੰ ਪਬਲਿਕ ਕੀਤਾ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਪਰਵਾਹ ਨੂੰ ਆਪਦਾ ਇੱਕ ਹੋਣ ਹਰ ਬੱਚਾ ਸਿੱਧੂ ਮੂਸੇ ਵਾਲਾ ਪੂਰੀ ਦੁਨੀਆ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਜੋ ਪਿਆ ਤੁਹਾਡੀਆਂ ਗਲਤੀਆਂ ਨੇ ਤੇ ਅੱਜ ਤੁਸੀਂ ਜੇ ਉਸ ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ ਨੇ ਤੁਸੀਂ ਉਹ ਖੁਸ਼ੀਆਂ ਨੂੰ ਬਰਦਾਸ਼ਤ ਨਹੀਂ ਕਰ ਰਹੇ ਹੈਗੇ ਤੁਹਾਡੇ ਹਜਮ ਨਹੀਂ ਹੋ ਰਹੀ ਹੈਗੀ ਮੈਂ ਹਰਾਨ ਆ ਵੀ ਕਿੱਥੋਂ ਤੱਕ ਗਿਰੋਗੇ ਇਨਸਾਫ ਦਿਵਾਓ ਉਸ ਪਰਿਵਾਰ ਨੂੰ ਉਸ ਸਿੱਧੂ ਮੂਸੇ ਵਾਲੇ ਨੂੰ ਉਹਦੇ ਬਾਰੇ ਥੋੜੀ ਜਿਹੀ ਗੱਲ ਨਹੀਂ ਕਰਦੇ ਤੇ ਤੁਸੀਂ ਸਵਾਲ ਜਿਹੜੇ ਨੇ ਵੀ ਇਹ ਬੱਚੇ ਦਾ ਸਬੂਤ ਦੇਣ ਤੁਹਾਡਾ ਜੇ ਦੇ ਕੋਈ ਕਿਸੇ ਮਾਪੇ ਨੂੰ ਪੁੱਛੇ ਵੀ ਤੁਸੀਂ ਆਪਦੇ ਬੱਚੇ ਦਾ ਕਿਹੋ ਜਿਹਾ ਲੱਗੂਗਾ ਔਰ ਜਿਨ੍ਹਾਂ ਨੇ ਜਿਹੜੀ ਸਰਕਾਰ ਸਵਾਲ ਪੁੱਛਦੀ ਹੈ ਜੇ ਉਹਨਾਂ ਨੂੰ ਇਹੋ ਜਿਹੇ ਸਵਾਲ ਕੋਈ ਪੁੱਛੇ ਤੇ ਫਿਰ ਕਿਵੇਂ ਲੱਗੂਗਾ ਤੇ ਬਹੁਤ ਮਾੜੀ ਗੱਲ ਹੈ ਆਮ ਆਦਮੀ ਵਾਲੇ ਆਪ ਵੀ ਪੋਸਟਾਂ ਪਾਈ ਜਾਂਦੇ ਕਹਿੰਦੇ ਵੀ ਸੈਂਟਰ ਸਰਕਾਰ ਇਹ ਸਭ ਕੁਝ ਕਰਾ ਰਹੀ ਹੈ ਸਾਡਾ ਨਾਮ ਬਦਨਾਮ ਕਰਦੇ ਬਾਹਰ ਆਣ ਅ블ਿਕ ਕਰਨ ਮਾਨ ਸਾਹਿਬ ਆ ਕੇ ਪ੍ਰੈਸ ਕਾਨਫਰੰਸ ਕਰਨ ਬੋਲਣ ਸੈਂਟਰ ਸਰਕਾਰ ਦੇ ਪਿੱਛੇ ਆਪ ਦੀਆਂ ناکਾਮਯਾਬੀਆਂ ਨੂੰ ਲੁਕਾਉਣ ਨਾ ਕਿਉਂਕਿ ਪੰਜਾਬ ਤੁਹਾਡੇ ਵੱਲ ਦੇਖਦਾ ਹੈ ਪੰਜਾਬ ਨੇ ਸੈਂਟਰ ਨੂੰ ਥੋੜੀ ਵੋਟਾਂ ਪਾਈਆਂ ਸੀ ਤੁਹਾਨੂੰ ਮੁੱਖ ਮੰਤਰੀ ਬਣਾਇਆ ਤੁਹਾਨੂੰ ਵੋਟਾਂ ਪਾਈਆਂ ਸੀਗੀਆਂ ਪੰਜਾਬ ਤੁਹਾਡੇ ਵੱਲ ਵੇਖਦਾ ਹੈ ਜੇ ਪੰਜਾਬ ਨੇ ਜੇ ਪੰਜਾਬ ਨੇ ਤੁਹਾਡੇ ਤੇ ਵਿਸ਼ਵਾਸ ਦਿਖਾਇਆ ਤੇ ਤੁਸੀਂ ਕਹੋ ਜੀ ਸੈਂਟਰ ਸੈਂਟਰ ਕਰੀ ਜਾਂਦਾ ਮਾੜੀਆਂ ਗੱਲ ਆ ਆਪ ਆਪ ਮੁਰੇ ਆਓ ਤੇ ਸਪਸ਼ਟ ਕਰਨਦੋ